ਅੱਜ ਅਸੀਂ ਗੁਰੂਆਂ ਨਾਲ ਝੂਠਾ ਪ੍ਰੇਮ ਕਰਦੇ ਹਾਂ, ਸਵਾਰਥੀ ਪ੍ਰੇਮ ਕਰਦੇ ਹਾਂ, ਸਵਾਰਥ ਦਾ। ਝੂਠਾ ਪ੍ਰੇਮ ਹੁੰਦਾ ਸਵਾਰਥ ਦਾ, ਮੋਹ ਦਾ ਹੀ ਰੂਪ ਹੈ ਦੂਆ। ਸਵਾਰਥ ਦਾ ਪ੍ਰੇਮ ਹੈ ਸਾਡਾ। ਜੇ ਅਸਲੀ ਪ੍ਰੇਮ ਹੋਵੇ ਤਾਂ ਗੁਰਬਾਣੀ ਨੂੰ ਮੰਨੀਏ। ਗੁਰਬਾਣੀ ਮੰਨਦੇ ਨਹੀਂ, ਗੁਰੂਆਂ ਖਾਤਰ ਮਰਨ ਮਾਰਨ ਨੂੰ ਤਿਆਰ ਆ। ਕੀ ਗੱਲ ਹੈ ਫਿਰ? ਕਿਉਂ ਹੈ? ਗੁਰਬਾਣੀ ਦਾ ਅਸੀਂ ਮੰਨਦੇ ਹੀ ਨਹੀਂ, ਕਹਿ ਦਿੰਦੇ ਵੀ ਔਖੀ ਹੈ ਮੰਨਣੀ ਹੈ। ਤੇ ਗੁਰੂਆਂ ਨਾਲ ਰਿਸ਼ਤਾ ਕਿਹੜੀ ਗੱਲ ਦਾ ਸਾਡਾ? ਕਿਹੜੀ ਗੱਲ ਦਾ ਰਿਸ਼ਤਾ ਹੈ? ਭਗਤਾਂ ਨਾਲ ਕਿਹੜੀ ਗੱਲ ਦਾ ਰਿਸ਼ਤਾ ਹੈ? ਕੁਝ ਵੀ ਨਹੀਂ। ਦਿਖਾਵਾ ਹੈ ਸਭ, ਸਭ ਫਰਾਡ ਹੈ। ਵੀ ਜੇ ਸਾਡੇ ਨੇ, ਤੁਹਾਡੇ ਨੇ, ਤੁਸੀਂ ਗੱਲ ਮੰਨੋ ਉਹਨਾਂ ਦੀ, ਦੂਜੇ ਜੇ ਤੁਸੀਂ ਨਹੀਂ ਮੰਨੋਗੇ ਦੂਜਾ ਕੌਣ ਮੰਨੂ? ਉਹ ਦੂਜਾ ਕੌਣ ਮੰਨੂ? ਜੇ ਤੁਹਾਡੇ ਨੇ ਤਾਂ ਜ਼ਿੰਮੇਵਾਰੀ ਵੀ ਤੁਹਾਡੀ ਹੈ ਗੱਲ ਮੰਨਣ ਦੀ। ਪਹਿਲਾਂ ਉਸ ਗੱਲ ਨੂੰ ਅੱਗੇ ਵਧਾਉਣ ਦੀ ਜ਼ਿੰਮੇਵਾਰੀ ਸਿੱਖਾਂ ਦੀ ਹੈ। ਸਿੱਖ ਮੰਨਣ ਨੂੰ ਤਿਆਰ ਨਹੀਂ, ਸਿੱਖ ਵਿਰੋਧ ਕਰਦੇ ਨੇ ਸਗੋਂ। ਕੀ ਇਹ ਸਿੱਖ ਗੁਰੂ ਵਾਲੇ ਨੇ? ਕੀ ਅਸੀਂ ਸਿੱਖ ਗੁਰੂ ਵਾਲੇ ਆ? ਆਪਾਂ ਵਿੱਚੇ ਹੀ ਆ। ਜਿਹੜੇ ਗੁਰਬਾਣੀ ਨੂੰ ਨਹੀਂ ਮੰਨਦੇ ਉਹ ਗੁਰੂ ਵਾਲੇ ਨਹੀਂ ਹੈਗੇ। ਹੁਣ ਆਪਾਂ ਅੱਡ ਕੱਢ ਲੈਂਦੇ। ਜਿਹੜੇ ਮੰਨਦੇ ਨੇ, ਚਾਹੇ ਥੋੜੀ ਉਹ ਮੰਨਦੇ ਨੇ, ਉਹ ਗੁਰੂ ਵਾਲੇ ਨੇ। ਮੰਨਣ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਵੀ ਗੁਰੂ ਵਾਲੇ ਹੀ ਨੇ। ਮੰਨਣਾ ਚਾਹੁੰਦੇ ਨੇ, ਉਹ ਵੀ ਗੁਰੂ ਵਾਲੇ ਹੀ ਨੇ। ਥੋੜੇ ਸਹੀ ਹੈ ਤਾਂ ਸਹੀ ਚਾਹੁੰਦੇ। ਜਿਹੜੇ ਕਹਿੰਦੇ ਨੇ ਗੁਰੂ ਦੀ ਗੱਲ ਉੱਤੇ ਆਉਣੇ ਨਹੀਂ ਦੇਣੀ, ਉਹ ਉਹ ਕੌਣ ਨੇ? ਉਹ ਵਿਰੋਧੀ ਨੇ। ਉਹਨਾਂ ਦੀ ਪਛਾਣ ਹੋਣੀ ਚਾਹੀਦੀ ਹੈ। ਉਹ ਰਾਮ ਰਈਏ, ਉਹ ਧੀਰਮਲੀਏ ਨੇ। ਧੀਰਮਲ ਨੇ ਕੀ ਕੀਤਾ ਸੀ? ਗੋਲਕ ਤੇ ਕਬਜ਼ਾ ਕੀਤਾ ਸੀ, ਅੰਮ੍ਰਿਤਸਰ ਤੇ ਕਬਜ਼ਾ ਕਰ ਲਿਆ, ਗੁਰਮਤਿ ਦਾ ਨਹੀਂ ਸੀ ਉਹਨੂੰ ਮਤਲਬ ਕੋਈ। ਧੀਰਮਲ ਦਾ ਕਬਜ਼ਾ ਅਜੇ ਉੱਥੇ ਗਿਆ ਨਹੀਂ ਹੈ ਅੰਮ੍ਰਿਤਸਰ ਤੋਂ, ਅਜੇ ਉੱਥੇ ਨਹੀਂ ਗਿਆ। ਅੰਮ੍ਰਿਤਸਰ ਤੋਂ ਤਾਂ ਗੁਰਮਤਿ ਦਾ ਪ੍ਰਚਾਰ ਹੋਇਆ ਹੀ ਨਹੀਂ ਜਿਸ ਤਰੀਕੇ ਨਾਲ ਹੋਣਾ ਚਾਹੀਦਾ ਸੀ, ਲੰਬੇ ਸਮੇਂ ਤੱਕ ਨਹੀਂ ਹੋਇਆ। ਧੀਰਮਲ ਦਾ ਪ੍ਰਚਾਰ ਹੋਇਆ, ਅੰਮ੍ਰਿਤਸਰ ਤੋਂ ਹੀ ਵਿਰੋਧੀ ਪ੍ਰਚਾਰ ਹੋਇਆ ਜਦ ਹੋਇਆ, ਜਿੰਨਾ ਹੋਇਆ। ਨੌਵੇਂ ਪਾਤਸ਼ਾਹ ਆਏ, ਅੰਮ੍ਰਿਤਸਰ ਵੜਨੇ ਨਹੀਂ ਦਿੱਤੇ। ਕਿਉਂ? ਕਿਉਂ ਨਹੀਂ ਵੜਨ ਦਿੱਤੇ? ਨਹੀਂ ਸੀ ਚਾਹੁੰਦੇ ਅਗਲੇ ਵੀ ਗੁਰਮਤਿ ਦਾ ਪ੍ਰਚਾਰ ਹੋਵੇ। ਇਹ ਸੱਚ ਹੈ।